ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Jobs and Career ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ ਵੱਲੋਂ ਜਾਰੀ ਕੀਤਾ ਗਿਆ। ਵੱਖ-ਵੱਖ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਪੋਸਟਾਂ ਦੀ ਪੂਰੀ ਡਿਟੇਲ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰ ਸਾਡੇ ਚੈਨਲ ਤੇ ਫਸਟ ਟਾਈਮ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਿਓ, ਤਾਂ ਜੋ ਜਿਵੇਂ ਹੀ ਸਾਡੇ ਚੈਨਲ ਤੇ ਕੋਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਵੀਡੀਓ ਬਣ ਕੇ ਅਪਲੋਡ ਹੁੰਦਾ, ਉਹਦਾ ਨੋਟੀਫਿਕੇਸ਼ਨ, ਉਹਦਾ ਅਪਡੇਟ ਤੁਹਾਡੇ ਫੋਨ ਤੇ ਤੁਹਾਨੂੰ ਮਿਲਦਾ ਰਹੂਗਾ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਚੱਲਦੇ ਜੀ ਅੱਜ ਦੇ ਨੋਟੀਫਿਕੇਸ਼ਨ ਤੇ, ਜੋ ਯੂਨੀਵਰਸਿਟੀ ਵੱਲੋਂ ਜਾਰੀ ਕੀਤਾ ਗਿਆ, ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ ਵੱਲੋਂ। ਇਹਨਾਂ ਵੱਲੋਂ ਵੱਖ-ਵੱਖ ਪੋਸਟਾਂ ਜਾਰੀ ਹੋਈਆਂ ਜੀ। ਪ੍ਰੋਫੈਸਰ ਦੀਆਂ ਪੋਸਟਾਂ ਨੇ 10, ਐਸੋਸੀਏਟ ਪ੍ਰੋਫੈਸਰ ਦੀਆਂ 14 ਪੋਸਟਾਂ ਨੇ, ਅਸਿਸਟੈਂਟ ਪ੍ਰੋਫੈਸਰ ਦੇ ਲਈ 28 ਪੋਸਟਾਂ ਜਾਰੀ ਹੋਈਆਂ ਨੇ, ਜੋ ਕਿ ਰੈਗੂਲਰ ਬੇਸਿਸ ਤੇ ਇਹ ਪੋਸਟਾਂ ਭਰੀਆਂ ਜਾਣੀਆਂ, ਜੋ ਕਿ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ ਤੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵੱਖ-ਵੱਖ ਕਾਲਜਸ ਦੇ ਵਿੱਚ ਤੇ ਇੰਸਟੀਟਿਊਸ਼ਨਸ ਦੇ ਵਿੱਚ ਇਹ ਪੋਸਟਾਂ ਭਰੀਆਂ ਜਾਣੀਆਂ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ the website ਤੇ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ ਇਹਨਾਂ ਵੱਲੋਂ 23 ਮਈ 2025 ਰੱਖੀ ਗਈ ਹੈ। 9 ਮਈ ਤੋਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕੋਗੇ। ਤੇ ਅੱਗੇ ਪੋਸਟਾਂ ਦੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਡਿਟੇਲ ਜਾਣਕਾਰੀ ਹੈ, ਜੋ ਕਿ ਕਿੰਨੀਆਂ ਪੋਸਟਾਂ ਨੇ, ਕਿਹੜੀ ਸਪੈਸ਼ਲਿਟੀ ਹੈ, ਜਿੱਦਾਂ ਪ੍ਰੋਫੈਸਰ ਦੀਆਂ ਪੋਸਟਾਂ ਨੇ, ਉਹਦੇ ਲਈ ਕਿਹੜੀ ਕਿਹੜੀ ਸਪੈਸ਼ਲਿਟੀ ਦੇ ਵਿੱਚ ਇਹਨਾਂ ਵੱਲੋਂ ਪੋਸਟਾਂ ਜਾਰੀ ਹੋਈਆਂ, ਉਹ ਡਿਟੇਲਡ ਨੋਟੀਫਿਕੇਸ਼ਨ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ ਤੁਸੀਂ, ਜੋ ਇਹਨਾਂ ਵੱਲੋਂ ਡਿਟੇਲ ਦਿੱਤੀ ਹੋਈ ਹੈ ਸਾਰੀ। ਕੁਆਲੀਫਿਕੇਸ਼ਨ, ਐਕਸਪੀਰੀਅੰਸ ਇਹਨਾਂ ਪੋਸਟਾਂ ਦੇ ਲਈ ਐਜ਼ ਪਰ NMC norms ਰਹਿਣ ਵਾਲਾ ਜੀ। ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਫੀਸ ਜੋ ਤੁਸੀਂ ਪੇ ਕਰਨੀ ਹੈ, ਆਲ ਕੈਟਾਗਰੀਜ਼ ਐਕਸੈਪਟ SC category ₹2360 ਰਹਿਣ ਵਾਲੀ ਹੈ ਜੀ ਫੀਸ, ਤੇ SC category ਦੇ ਲਈ ਫੀਸ ਇਹਨਾਂ ਵੱਲੋਂ ₹1180 ਰੱਖੀ ਗਈ ਹੈ। ਆਨਲਾਈਨ ਅਪਲਾਈ ਕਰਨ ਸਮੇਂ ਤੁਸੀਂ ਇਹ ਫੀਸ ਭਰਨੀ ਹੈ ਜੀ। ਏਜ ਲਿਮਿਟ ਦੀ ਗੱਲ ਕਰ ਲੈਂਦੇ ਜੀ। ਜੋ ਏਜ ਲਿਮਿਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਸਮੇਂ ਇਹਨਾਂ ਵੱਲੋਂ ਰੱਖੀ ਗਈ ਹੈ ਜੀ, 1/1/2025 ਤੱਕ ਤੁਹਾਡੀ ਏਜ ਹੋਣੀ ਚਾਹੀਦੀ ਹੈ। ਅਸਿਸਟੈਂਟ ਪ੍ਰੋਫੈਸਰ ਦੇ ਮਾਮਲੇ ਦੇ ਵਿੱਚ ਇਹਨਾਂ ਵੱਲੋਂ ਲਿਖਿਆ ਗਿਆ ਕਿ 40 ਸਾਲ ਤੋਂ ਜ਼ਿਆਦਾ ਏਜ ਨਹੀਂ ਹੋਣੀ ਚਾਹੀਦੀ, ਤੇ ਐਸੋਸੀਏਟ ਪ੍ਰੋਫੈਸਰ ਦੇ ਮਾਮਲੇ ਦੇ ਵਿੱਚ 45 ਸਾਲ ਤੋਂ ਜ਼ਿਆਦਾ ਏਜ ਨਹੀਂ ਹੋਣੀ ਚਾਹੀਦੀ, ਤੇ ਪ੍ਰੋਫੈਸਰ ਦੇ ਮਾਮਲੇ ਦੇ ਵਿੱਚ 50 ਸਾਲ ਤੋਂ ਏਜ ਤੁਹਾਡੀ ਜ਼ਿਆਦਾ ਨਹੀਂ ਹੋਣੀ ਚਾਹੀਦੀ। ਏਜ ਰਿਲੈਕਸੇਸ਼ਨ ਇਹਨਾਂ ਵੱਲੋਂ ਲਿਖਿਆ ਗਿਆ ਜੀ ਰਹੂਗਾ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਤੋਂ ਬਾਅਦ ਜੋ ਤੁਹਾਡਾ ਫਾਰਮ ਹੈ, ਡਾਊਨਲੋਡ ਕਰਕੇ ਤੁਸੀਂ ਹਾਰਡ ਕਾਪੀ ਇਹਨਾਂ ਤੱਕ ਪਹੁੰਚਦੀ ਕਰਨੀ ਹੈ। ਨਾਲ ਤੁਹਾਡੇ ਸਾਰੇ ਦਸਤਾਵੇਜ਼ ਹੈ, ਇਹਨਾਂ ਵੱਲੋਂ ਬਕਾਇਦਾ ਇਹਦੇ ਵਿੱਚ ਲਿਖੇ ਮੈਂਸ਼ਨ ਕੀਤੇ ਹੋਏ ਆ, ਜੋ ਦਸਤਾਵੇਜ਼ ਤੁਸੀਂ ਨਾਲ ਲਗਾ ਕੇ ਭੇਜਣੇ ਆ। ਤੇ 26 ਮਈ 2025 ਸ਼ਾਮ 5 ਵਜੇ ਤੱਕ ਤੁਸੀਂ ਇਹ ਹਾਰਡ ਕਾਪੀ ਅਪਲਾਈ ਕਰਨ ਤੋਂ ਬਾਅਦ ਤੇ ਨਾਲ ਸਾਰੇ ਦਸਤਾਵੇਜ਼ ਲਗਾ ਕੇ ਤੁਸੀਂ ਇਹਨਾਂ ਤੱਕ ਪਹੁੰਚਦੇ ਕਰਨੇ। ਨਾਲ ਹੀ ਫੀਸ ਦੀ ਰਿਸਿਪਟ ਵੀ ਤੁਸੀਂ ਲਗਾਉਣੀ ਹੈ ਜੀ ਜਦੋਂ ਇਹਨਾਂ ਦੇ ਦਫ਼ਤਰ ਵਿਖੇ ਤੁਸੀਂ ਇਹ ਹਾਰਡ ਕਾਪੀ ਭੇਜਣੀ ਹੈ। ਇਹਨਾਂ ਦੇ ਦਫ਼ਤਰ ਦਾ ਪਤਾ ਜੀ Office of the Registrar, Baba Farid University of Health Sciences, Sadiq Road, Faridkot. ਇੱਥੇ ਤੁਸੀਂ ਆਪਣੀਆਂ ਇਹ ਹਾਰਡ ਕਾਪੀਆਂ ਭੇਜਣੀਆਂ ਜੀ ਅਪਲਾਈ ਕਰਨ ਤੋਂ ਬਾਅਦ। ਤਾਂ ਇਹ ਹੈ ਜੀ ਪੋਸਟਾਂ ਦੀ ਜਾਣਕਾਰੀ। ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾਵਾਂ ਰੱਖਦੇ ਆ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ the website ਤੇ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ ਤੇ ਵੈਬਸਾਈਟ ਦਾ ਲਿੰਕ, ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ, ਤੁਸੀਂ ਉੱਥੋਂ ਲੈ ਸਕਦੇ ਹੋ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।